ਪਲੇਟਫਾਰਮ ਲੱਗਿਆ ਵਾ ਟਰੈਕਟਰ ਮਿੱਤਰੋ, ਪੂਰੇ ਸ਼ੌਂਕ ਨਾਲ ਰੱਖਿਆ ਵਾ ਵੀਰ ਦਾ। ਤਿੰਨ ਸੌ ਚੁਰੰਜਾ ਘੰਟੇ ਮਿੱਤਰੋ ਇਹ ਟਰੈਕਟਰ ਚੱਲਿਆ। ਟਰੈਕਟਰ ਵੀ ਸੱਤੀ ਤੀਹ ਆ ਤੇ ਪੀ ਬੀ ਪੈਂਹਠ ਬੀ ਏ ਸੱਤੀ ਤੀਹ, ਨੰਬਰ ਵੀ ਸੱਤੀ ਤੀਹ ਆ ਟਰੈਕਟਰ ਦਾ ਤੇ ਟਰੈਕਟਰ ਵੀ ਸੱਤੀ ਤੀਹ ਆ। ਆਲੂ ਉਲੂਆਂ ਦੀ ਖੇਤੀ ਕਰਦੇ ਆ ਜਿਹੜੇ ਵੀਰ, ਉਹਨਾਂ ਖਾਤਰ ਵਰਦਾਨ ਵਾਲਾ ਕੰਮ ਆ। ਤੇਲ ਖਰਚਾ ਟਰੈਕਟਰ ਦਾ ਮਿੱਤਰੋ ਬਹੁਤ ਘੱਟ ਆ। ਟਰਬੋ ਇਹਨੂੰ ਕੰਪਨੀ ਲਾ ਕੇ ਦਿੰਦੀ ਹੁੰਦੀ ਸੀ। ਟਰੈਕਟਰ ਦੀ ਜਿਹੜੀ ਸੀਟ ਆ ਉਹ ਐਡਜਸਟੇਬਲ ਆ, ਅੱਗੇ ਪਿੱਛੇ ਨਹੀਂ ਹੁੰਦੀ, ਉੱਤੇ ਥੱਲੇ ਵੀ ਹੁੰਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਆ ਬਰਨਾਲਾ ਟਰੈਕਟਰ ਮੰਡੀ ਤੇ, ਤੇ ਮੰਡੀ ਲੱਗਦੀ ਆ ਜੀ ਹਰ ਸੋਮਵਾਰ ਵਾਲੇ ਦਿਨ। ਤੇ ਟਰੈਕਟਰ ਤੁਹਾਨੂੰ ਲੈਣ ਤੇ ਕਰੀ ਕੈਮਰਾ ਮਾਰਦੇ ਇੱਧਰਲੇ ਪਾਸੇ ਹਾਲੈਂਡ, ਜੌਂਡੀਅਰ, ਸੋਨਾਲੀਕਾ, ਸਵਰਾਜ, ਲਗਭਗ ਫੋਰ ਬਾਈ ਫੋਰ ਸਵਰਾਜ ਵੀ ਦਿਖਾਵਾਂਗੇ, ਸਾਰਿਆਂ ਦੀ ਜਾਣਕਾਰੀ ਸਾਂਝੀ ਕਰਾਂਗੇ। ਤੇ ਵੀਡੀਓ ਕਰਨ ਲੱਗਿਆ ਸਟਾਰਟ। ਇੱਧਰਲੇ ਪਾਸੇ ਖੜਾ ਜੀ ਸੱਤੀ ਤੀਹ, ਦੋ ਹਜ਼ਾਰ ਚੌਵੀ ਦਾ ਮਾਡਲ ਆ, ਅੱਠ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ। ਨਿਊ ਹਾਲੈਂਡ ਆ ਜੀ, ਸਪੈਸ਼ਲ ਐਡੀਸ਼ਨ। ਘੋੜਾ ਬੰਪਰ ਲੱਗਿਆ ਵਾ ਤੇ ਬੰਪਰ ਦੇ ਉੱਤੇ ਪੇਂਟ ਆ ਜਿਹੜਾ ਟੂ ਕੇ ਦਾ ਲੱਗਿਆ ਕਰਿਆ ਵਾ ਮੈਟੈਲਿਕ ਵਿੱਚ। ਤੁਹਾਨੂੰ ਅੱਡ ਕੈਮਰੇ ਦੇ ਵਿੱਚ ਵੀ ਉਵੇਂ ਜਿਵੇਂ ਕਰੀਏ ਚਮਕਦਾ ਦੀਂਦਾ ਹੋਊ। ਤੇ ਟੂ ਕੇ ਦਾ ਪੇਂਟ ਸਪੈਸ਼ਲ ਕਰਿਆ ਵਾ ਤੇ ਬਾਕੀ ਰੰਗ ਪੇਂਟ ਤਾਂ ਸਾਰਾ ਜਿਵੇਂ ਕਰੀਏ ਝਾਕਣ ਦੀ ਲੋੜ ਨਹੀਂ। ਮਾਡਲ ਹੈਗਾ ਦੋ ਹਜ਼ਾਰ ਚੌਵੀ ਤੇ ਇਹ ਟਰੈਕਟਰ ਚੱਲਿਆ ਸਿਰਫ ਤਿੰਨ ਸੌ ਚੁਰੰਜਾ ਘੰਟੇ, ਤਿੰਨ ਸੌ ਚੁਰੰਜਾ ਘੰਟੇ ਮਿੱਤਰੋ ਇਹ ਟਰੈਕਟਰ ਚੱਲਿਆ। ਡਿਮਾਂਡ ਹੈਗੀ ਆ ਅੱਠ ਲੱਖ ਪਚਾਸੀ ਹਜ਼ਾਰ, ਪੰਜਾਬ ਨੰਬਰ ਦੇ ਵਿੱਚ ਆ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਦੇ ਦਾਂਗੇ, ਉਹ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲੈ ਕੇ ਜਾਣਾ ਲਿਜਾ ਸਕਦੇ ਹੋ। ਇੱਕੇ ਭਰਾ ਦੇ ਟਰੈਕਟਰ ਨੇ ਸੀਰੇ ਦੇ। ਤੇ ਨਾਲ ਆ ਗਿਆ ਜੀ ਇੱਕ ਹੋਰ ਹਾਲੈਂਡ, ਦੋ ਹਜ਼ਾਰ ਅਠਾਰਾਂ ਦਾ ਮਾਡਲ ਆ, ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ, ਛੇ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਟੂਰ ਤਾਂ ਜਮਾ ਚੰਗੀ ਪਿਆ, ਫਰੰਟ ਟਾਇਰ ਤਾਂ ਜਮੀ ਨਵੇਂ ਪਏ ਆ, ਜਿਵੇਂ ਕਹਦੀਏ ਘੁੰਮਣੀਆਂ ਜਾਂ ਹਜੇ ਤੱਕ ਲੰਘਾਂ ਨਹੀਂ ਉੱਤੋਂ। ਤੇ ਹਾਲੈਂਡ ਹੋ ਗਏ ਦੋਨੇ। ਤੇ ਅੱਗੇ ਆ ਗਿਆ ਜੌਂਡੀਅਰ ਮਿੱਤਰੋ, ਗੇਅਰ ਪ੍ਰੋ ਬਵੰਜਾ ਦਸ, ਦੋ ਹਜ਼ਾਰ ਚੌਵੀ ਦਾ ਮਾਡਲ ਆ, ਇੱਕ ਲੱਖ ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਪੀ ਬੀ ਉੱਨੀ ਨੰਬਰ ਆ। ਅੱਗੇ ਆ ਗਿਆ ਜੀ ਪੰਜਾਹ ਪਚਵੰਜਾ ਆਈ ਤੇ ਕੰਡੀਸ਼ਨ ਦੇਖੋ ਇੱਧਰਲੇ ਪਾਸੇ ਟਰੈਕਟਰ ਦੀ ਮਿੱਤਰੋ, ਪੀ ਬੀ ਤੇਈ ਨੰਬਰ ਦੇ ਵਿੱਚ ਆ, ਦੋ ਹਜ਼ਾਰ ਤੇਰਾਂ ਦਾ ਟੌਪ ਮਾਡਲ ਆ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ। ਤੇ ਇਹ ਟਰੈਕਟਰ ਆਏ ਸੀ ਸੱਜਣੋ ਉਦੋਂ ਜਦੋਂ ਹੋਏ ਸੀ ਕਾਲੇ ਢਿੱਡ ਵਾਲੇ ਬੰਦ, ਕਾਲੇ ਢਿੱਡ ਵਾਲੇ ਆਉਣੋਂ ਬੰਦ ਹੋ ਗਏ ਸੀਗੇ ਗਿਆਰਾਂ ਦੇ ਲਾਸਟ ਜਿਹਦੇ ਵਿੱਚ, ਉਦੋਂ ਦੋ ਸਾਲ ਇਹ ਟਰੈਕਟਰ ਆਇਆ। ਟਰਬੋ ਇਹਨੂੰ ਕੰਪਨੀ ਲਾ ਕੇ ਦਿੰਦੀ ਹੁੰਦੀ ਸੀ, ਟਰਬੋ ਕੰਪਨੀ ਦੀ ਲੱਗੀ ਹੁੰਦੀ ਸੀ। ਟਰੈਕਟਰ ਪਿਆ ਮਿੱਤਰੋ ਲਗਭਗ ਪੂਰੀ ਫੁੱਲ ਸਮਾਈ ਚ ਆ ਟਰੈਕਟਰ। ਤੇ ਰੰਗ ਰੁੰਗ ਦੇਖੋ ਮਿੱਤਰੋ, ਜਿਵੇਂ ਕਹਦੀਏ ਇੱਥੇ ਆ ਕੇ ਨਹੀਂ ਪਤਾ ਲੱਗਦਾ ਵੀ ਇਹ ਤੇਰਾਂ ਚੌਦਾਂ ਮਾਡਲ ਹੋਊ, ਕੰਡੀਸ਼ਨ ਹੈਗੀ ਆ ਸੋਲਾਂ ਸਤਾਰਾਂ ਮਾਡਲ ਹੈ ਟਰੈਕਟਰ ਦੀ। ਤੇ ਇਹਦਾ ਡਿਮਾਂਡ ਹੈਗੀ ਆ ਚਾਰ ਲੱਖ ਨੱਬੇ, ਪੀ ਵੀ ਤੇਈ ਨੰਬਰ ਦੇ ਵਿੱਚ ਆ। ਤੇ ਇਧਰਲੇ ਪਾਸੇ ਮਿੱਤਰੋ ਕਹਿੰਦੇ ਜਹਾਜ਼ ਹੀ ਖੜਾ, ਪੀ ਬੀ ਪੈਂਹਠ ਨੰਬਰ ਦੇ ਵਿੱਚ ਆ, ਇੱਕੀ ਮਾਡਲ ਆ ਜੀ, ਛੱਤੀ ਤੀਹ। ਤੇ ਖੜਾਵਾ ਤੁਹਾਨੂੰ ਦੱਸਦਾ ਹੋਣਾ ਟਰੈਕਟਰ ਦਾ। ਤੇ ਨੰਬਰ ਸਭ ਤੋਂ ਵੱਡੀ ਗੱਲ ਆ ਇਹਦੀ, ਇੱਥੇ ਮਾਰ ਬੱਲਾ ਦਾ ਕੈਮਰਾ, ਟਰੈਕਟਰ ਵੀ ਛੱਤੀ ਤੀਹ ਆ ਤੇ ਪੀ ਬੀ ਪੈਂਹਠ ਬੀ ਏ ਛੱਤੀ ਤੀਹ, ਨੰਬਰ ਵੀ ਛੱਤੀ ਤੀਹ ਆ ਟਰੈਕਟਰ ਦਾ ਤੇ ਟਰੈਕਟਰ ਵੀ ਛੱਤੀ ਤੀਹ ਆ। ਤੇ ਖੜਾ ਦੇਖੋ ਮਿੱਤਰੋ, ਫਰੰਟ ਵਾਲੇ ਟਾਇਰ ਲੱਗਿਆ B K T ਦੇ ਗਿਆਰਾਂ ਸੋਲਾਂ ਦੇ ਤੇ ਮਗਲੇ ਟਾਇਰ ਪਾਏ ਪਿਆ ਜੀ ਰੇਡੀਅਲ, ਇਹ ਵੀ B K T ਦੇ ਲੱਗੇ ਹੋਏ ਨੇ ਆਰ ਅਠਾਈ। ਤੇ ਟਰੈਕਟਰ ਮਿੱਤਰੋ ਜਿਵੇਂ ਕਹੀਏ ਕਿਸੇ ਸ਼ੌਂਕੀ ਵੀਰ ਦਾ ਟਰੈਕਟਰ ਆ ਇਹ।
ਕਹਿੰਦੇ ਟਰੈਕਟਰ ਹੌਲੈਂਡ ਰੱਖਣੇ ਸੌਖੀ ਗੱਲ ਨਹੀਂ। ਆਹ ਟਰੈਕਟਰ ਨੂੰ ਦੇਖ ਕੇ ਕਿਸੇ ਵੀਰ ਨੇ ਕਿਹਾ ਹੋਣਾ। ਇੱਕੀ ਮਾਡਲ ਆ, ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਰੇਟ ਮਿੱਤਰੋ ਮੌਕੇ ਦਾ। ਟਰੈਕਟਰ ਦੀ ਕੰਡੀਸ਼ਨ ਦੇਖ ਕੇ ਤੁਹਾਨੂੰ ਲੱਗ ਗਈ ਹੋਣਾ, ਟਰੈਕਟਰ ਪਿਆ ਪੂਰਾ ਚੰਗਾ, ਇੰਜਨ ਗੇਅਰ ਦੀ ਤਸੱਲੀ ਆ, ਛਾਤਰੀ ਸੁਤਰੀ ਕੰਪਨੀ ਫਿੱਟਡ ਲੱਗੀ ਵੀ ਆ। ਤੇ ਹੁਣ ਤੁਸੀਂ ਕਹਿੰਦੇ ਵੀ ਹੌਲੈਂਡ ਤੇ ਜੌਂਡੀਅਰ ਦਿਖਾਈ ਜਾਂਦਾ, ਕੋਈ ਛੋਟਾ ਟਰੈਕਟਰ ਦਿਖਾਈ ਨਹੀਂ ਕਿਸਾਨਾਂ ਖਾਤਰ, ਤਾਂ ਅੱਗੇ ਨਿੱਕਾ ਜਿਹਾ ਟਰੈਕਟਰ ਖੜਾ ਜੀ, ਮੈਸੀ ਦੋ ਸੌ ਇਕਤਾਲੀ। ਮਿੱਤਰੋ ਨਿੱਕਾ ਜਿਹਾ ਲੱਗਦਾ ਜਿਵੇਂ ਘੋੜਾ ਬੰਪਰ ਇਹਦੇ ਵੀ ਲੱਗਿਆ ਵਾ, ਘੋੜਾ ਬੰਪਰ ਲੱਗਿਆ ਵਾ। ਦੋ ਹਜ਼ਾਰ ਇੱਕੀ ਮਾਡਲ ਆ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਇਹ ਟਰੈਕਟਰ ਜ਼ਿਆਦਾਤਰ ਜਿਵੇਂ ਆਲੂ ਉਲੂਆਂ ਦੀ ਖੇਤੀ ਕਰਦੇ ਆ ਜਿਹੜੇ ਵੀਰ, ਉਹਨਾਂ ਖਾਤਰ ਵਰਦਾਨ ਵਾਲਾ ਕੰਮ ਆ। ਤੇਲ ਖਰਚਾ ਟਰੈਕਟਰ ਦਾ ਮਿੱਤਰੋ ਬਹੁਤ ਘੱਟ ਆ। ਤੇ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ ਸੱਠ, ਟਾਇਰ ਲੱਗਿਆ ਅਪੋਲੋ ਦੇ ਜਮਾ ਨਵੇਂ, ਅਪੋਲੋ ਟਾਇਰਾਂ ਦੇ ਉੱਤੇ ਉਵੇਂ ਹੀ ਪਿਆ ਗੁੱਡੀਆਂ ਤੇ। ਮਗਰਲੇ ਟਾਇਰ ਵੀ ਲਗਭਗ ਨਵੇਂ, ਮਗਰਲੇ ਟਾਇਰ ਵੀ ਨਵੇਂ ਪਏ ਜੀ, ਚੌਕੜਾ ਅਪੋਲੋ ਦਾ। ਤੇ ਆਹ ਸ਼ੇਪ ਦੇ ਵਿੱਚ ਫਾਰਮ ਟਰੈਕ ਆਏ ਵੀ ਘੱਟ ਆ ਤੇ ਜਿਹਦੇ ਕੋਲ ਹੈਗਾ ਉਹ ਬੰਦਾ ਵੇਚਦਾ ਵੀ ਹੈ ਨਹੀਂ। ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ ਫਾਰਮ ਟਰੈਕ। ਇਹ ਹੈਗਾ ਜੀ ਦੋ ਹਜ਼ਾਰ ਚੌਦਾਂ ਮਾਡਲ ਆ ਤੇ ਡਿਮਾਂਡ ਹੈਗੀ ਹੈਗੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ। ਚੌਕੜਾ ਟਾਇਰਾਂ ਦਾ ਜਮਾ ਨਵਾਂ। ਤੇ ਇਹਦੇ ਵਿੱਚ ਕੀ ਚੀਜ਼ ਖਾਸ ਇਹਨੂੰ ਬਣਾਉਂਦੀ ਆ ਟਰੈਕਟਰ ਦੀ, ਜਿਹੜੀ ਸੀਟ ਆ ਉਹ ਐਡਜਸਟੇਬਲ ਆ, ਅੱਗੇ ਪਿੱਛੇ ਨਹੀਂ ਹੁੰਦੀ, ਉੱਤੇ ਥੱਲੇ ਵੀ ਹੁੰਦੀ ਆ। ਤੇ ਫੀਚਰ ਇਹ ਟਰੈਕਟਰ ਦੇ ਵਿੱਚ ਬਹੁਤ ਭਰ ਭਰ ਕੇ ਪਾਈ ਸੀ ਕੰਪਨੀ ਨੇ, ਚਾਰ ਸਿਲੰਡਰ ਦੇ ਵਿੱਚ। ਅੱਗੇ ਆ ਗਿਆ ਜੀ ਮੈਸੀ ਪਚਾਨਵੇਂ ਸੌ। ਇਹ ਟਰੈਕਟਰ ਦੇ ਵੀ ਟਾਇਰ ਟੂਰ ਮਿੱਤਰੋ ਪੂਰੇ ਚੰਗੇ ਪਏ ਆ, ਗੁੱਡੀਅਰ ਦਾ ਚੌਕੜਾ ਲੱਗਿਆ ਤੇ ਅਗਲੇ ਟਾਇਰ ਲੱਗਿਆ ਜਹਾਜ਼ੀ। ਤੇ ਇਹ ਰੰਗ ਪੇਂਟ ਹੈਗਾ ਪੂਰਾ ਚੰਗਾ। ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ ਤੇ power steering single single jack ਲੱਗਿਆ ਮੇਰੇ ਖਿਆਲ ਨਾਲ, ਇੱਧਰ ਵੀ ਸਿੰਗਲ ਆ ਤੇ ਨਹੀਂ ਇੱਕ ਸਾਈਡ ਜੈਕ ਆ ਜੀ। ਅੱਗੇ ਆ ਗਿਆ ਜੀ ਡੀ I ਸੱਠ ਸੋਨਾਲੀਕਾ, ਸੋਨਾਲੀਕਾ ਸਿਕੰਦਰ ਆ ਗਿਆ ਮਿੱਤਰੋ। ਟਰੈਕਟਰ ਪਿਆ ਪੂਰਾ ਨਵਾਂ, ਇੰਜਨ ਟਰੈਕਟਰ ਦਾ ਜਿਵੇਂ ਕਰੀਏ ਸੀਸੇ ਵਾਂਗੂ ਚਮਕਦਾ, ਮਗਲੇ ਟਾਇਰ ਵੀ ਚੰਗੇ ਪਏ ਆ, ਚੌਕੜਾ ਲੱਗਿਆ ਗੁੱਡੀਅਰ ਦਾ, ਟਾਇਰ ਟੂਰ ਹੈਗਾ ਟਰੈਕਟਰ ਦੇ ਨਾਲ ਦੇ। ਦੋ ਹਜ਼ਾਰ ਬਾਈ ਮਾਡਲ ਆ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਰੇਟ ਮਿੱਤਰੋ ਮੌਕੇ ਤੇ ਘੱਟ ਵੱਧ ਹੋ ਜਾਊਗਾ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ, ਸਿੰਪਲ ਸਟੀਅਰਿੰਗ ਦੇ ਵਿੱਚ ਆ। ਟਾਇਰ ਲੱਗਿਆ ਜੀ, ਪਿਛਲੇ ਟਾਇਰ ਹੈਗੇ ਨੇ ਜੇਕੇ ਦੇ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਅਗਲੇ ਟਾਇਰ ਲੱਗੇ ਨੇ ਜੀ ਐਮ ਆਰ ਐਲ ਦੇ। ਤੇ ਇਹ ਟਰੈਕਟਰ ਦੀ ਮਿੱਤਰੋ ਡਿਮਾਂਡ ਹੈਗੀ ਆ ਦਸ ਮਾਡਲ ਦੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਤੇ ਨਾਲ ਆ ਗਿਆ ਜੀ ਕਾਲੇ ਢਿੱਡ ਵਾਲਾ ਤਰਵੰਜਾ ਦਸ, ਬੀ ਕੇ ਟੀ ਕਮਾਂਡਰ ਦੇ ਪਿਛਲੇ ਟਾਇਰ ਨੇ, ਐਮ ਆਰ ਐਫ ਦੇ ਅਗਲੇ ਟਾਇਰ ਨੇ। ਟਰੈਕਟਰ ਮਿੱਤਰੋ ਜਿਵੇਂ ਕਹੀਏ ਪੂਰਾ ਸੁੱਕਾ ਤੇ ਸਾਫ਼ ਪਿਆ ਜੀ, ਪੂਰਾ ਸਾਰਾ ਕੁਝ ਨਾਲ ਦਾ ਹੈ। ਤੇ ਇਹ ਟਰੈਕਟਰ ਮਾਡਲ ਹੈਗਾ ਜੀ ਦੋ ਹਜ਼ਾਰ ਨੌਂ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ।
ਕਿਹੜਾ ਪਿੰਡ ਆ?
ਉੱਗੋਕੇ ਪਿੰਡ ਆ ਜੀ ਆਪਣਾ। ਤੇ ਇਹ ਟਰੈਕਟਰ ਕਹਿੰਦੇ ਨੌਂ ਮਾਡਲ ਤੇ ਕਾਲੇ ਢਿੱਡ ਵਾਲਾ ਮਿੱਤਰੋ, ਦੀਵਾ ਲੈ ਕੇ ਭਰਨ ਵਾਲਾ ਕੰਮ ਵੀ ਆ, ਕੰਮ ਹੀ ਆ ਚੰਗਾ ਟਰੈਕਟਰ। ਜਿਹਦੇ ਕੋਲ ਹੈਗਾ ਬੰਦਾ ਵੇਚਦੇ ਹੀ ਨਹੀਂ, ਕਿ ਖੂਬੀਆਂ ਵਾਲੀਆਂ ਨੇ ਟਰੈਕਟਰ ਦੇ ਵਿੱਚ, ਖਰਚਾ ਬਹੁਤ ਘੱਟ ਆ। ਅੱਗੇ ਆ ਗਿਆ ਜੀ ਮਾਲਵੇ ਏਰੀਏ ਦੀ ਸ਼ਾਨ, ਪੰਦਰਾਂ ਸਪੀਡਾਂ ਦੇ ਵਿੱਚ ਜਹਾਜ਼ ਆ ਜੀ, ਪਲੇਟਫਾਰਮ ਲੱਗਿਆ ਵਾ ਟਰੈਕਟਰ ਮਿੱਤਰੋ, ਪੂਰੇ ਸ਼ੌਂਕ ਨਾਲ ਰੱਖਿਆ ਵਾ ਵੀਰ ਦਾ। ਥ੍ਰੀ ਸਪੀਡ ਦੇ ਵਿੱਚ ਆ, ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ ਮਿੱਤਰੋ। ਖੜਾ ਬਈ ਦਾ ਦਊ ਟਰੈਕਟਰ ਦਾ, ਮੈਨੂੰ ਤਾਂ ਲੱਗਦਾ ਸੱਜਣਾ ਟਾਇਰ ਵੀ ਸਤਾਰਾਂ ਨੰਬਰ ਪਾਏ ਨੇ, ਤਾਂ ਹੀ ਬੜਾ ਉੱਚਾ। ਡੈਕ ਸਮੇਤ ਕੰਪਲੀਟ ਐਵੇਂ ਦਾ ਐਵੇਂ ਹੀ ਮਿਲੂਗਾ।
ਮਾਡਲ ਹੈਗਾ ਜੀ ਬਾਈ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਰੇਟ ਮਿੱਤਰੋ ਮੌਕੇ ਦਾ। ਅੱਗੇ ਆ ਗਿਆ ਜੀ ਦੋ ਹਜ਼ਾਰ ਨੌਂ ਮਾਡਲ, ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਨੌਂ ਮਾਡਲ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਟੂਰ ਹੈਗੇ ਨੇ ਜੀ ਚੌਦਾਂ ਦੇ ਟਾਇਰਾਂ ਦੇ ਵਿੱਚ ਆ, ਗੁੱਡੀਅਰ ਦੇ ਟਾਇਰ ਨੇ। ਤੇ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਅੱਗੇ ਆ ਜੀ ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਲੱਗੇ ਨੇ ਮਗਰਲੇ ਜਮਾ ਨਵੇਂ ਜੇਕੇ ਦੇ, ਅਗਲੇ ਟਾਇਰ ਵੀ ਚੰਗੇ ਪਏ ਨੇ ਟਰੈਕਟਰ ਦੇ। ਤੇ ਜਿਹੜੀ ਕਰਕੇ ਸਾਨੂੰ ਬਾਹਲੀ ਖਿੱਚ ਹੋਈ ਪਈ ਅੱਗੇ ਜਾਣ ਦੀ, ਥੋੜ੍ਹਾ ਜਿਹਾ ਹੁਣ ਹੋਰ ਅੱਗੇ ਵਧਿਆ। ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਤੇ ਅੱਗੇ ਆ ਗਿਆ ਜਹਾਜ਼ ਮਿੱਤਰੋ, ਨਿਊ ਹਾਲੈਂਡ ਖੜਾ ਜੀ ਛਪੰਜਾ ਵੀ ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ। ਟਰੈਕਟਰ ਮਿੱਤਰੋ ਪੂਰਾ ਨਵਾਂ ਹੀ ਪਿਆ। ਇਹ ਤਾਂ ਇਹ ਲੱਗਦਾ ਜਿਵੇਂ ਕਿਸਾਨ ਵੀਰ ਨੇ ਸਿੱਧਾ ਲਿਆ ਕੇ ਖੜਾਈ ਹੁੰਦਾ ਇੱਥੇ। ਤੇ ਇਹ ਟਰੈਕਟਰ ਦੇ ਘੰਟਿਆਂ ਦੀ ਗੱਲ ਕਰੀਏ ਜੇ ਅਸੀਂ ਘੰਟੇ ਦੇਖੀਏ ਇਧਰਲੇ ਪਾਸੇ ਮਾੜੇ ਜਿਹੇ ਕਿੰਨੇ ਆ। ਟਰੈਕਟਰ ਮਿੱਤਰੋ ਪੂਰਾ ਚੰਗਾ ਪਿਆ, ਟਾਇਰ ਹੈਗੇ ਨੇ ਨਾਲ ਦੇ ਅਗਲੇ ਤਾਂ। ਪੰਦਰਾਂ ਸੌ ਪੰਦਰਾਂ ਸੌ ਘੰਟਾ ਚੱਲਿਆ ਜੀ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ, ਡੰਡਾ ਫੱਟੀ ਡਰਾਵਲ ਸਾਰਾ ਕੁਛ ਤੁਹਾਨੂੰ ਨਾਲ ਮਿਲੂਗੀ ਮਿਲੂਗਾ। ਤੇ ਨੰਬਰ ਬਾਈ ਦਾ ਹੈਗਾ, ਜਿੰਨੇ ਟਰੈਕਟਰ ਦਿਖਾਏ ਆ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ ਇਹ ਕੰਟੈਕਟ ਨੰਬਰ ਆ। ਨੰਬਰ ਸਕਰੀਨ ਦੇ ਉੱਤੇ ਵੀ ਲਾ ਦਾਂਗੇ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਇਹ ਚੱਕ ਕੇ ਨੰਬਰ ਲਾ ਲਿਓ। ਇੱਕੀ ਮਾਡਲ ਦੇ ਵਿੱਚ ਨੌਂ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ ਜੀ। ਅੱਗੇ ਆ ਗਿਆ ਮਿੱਤਰੋ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ, ਵੀਹ ਮਾਡਲ ਦੇ ਵਿੱਚ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਦਾ ਟਰੈਕਟਰ ਪਿਆ ਚੰਗਾ ਮਿੱਤਰੋ, ਮਗਲੇ ਟਾਇਰ ਪਏ ਆ ਪੂਰੇ ਵਧੀਆ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।